ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube, Facebook page ਤੇ ਤੁਹਾਡਾ ਸਵਾਗਤ ਕਰਦੇ ਹਾਂ। ਖੜੇ ਹਾਂ ਜੀ ਭੁੱਚੋ ਮੰਡੀ। ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਚਮਕਦਾ ਨਾਮ ਬਾਈ ਸਤਿਕਾਰ ਤੁੰਗਵਾਲੀ, ਬੜੇ ਲੰਮੇ ਸਮੇਂ ਤੋਂ ਸੰਗੀਤ ਖੇਤਰ ਦੇ ਵਿੱਚ ਜੁੜਿਆ ਹੋਇਆ ਇਹ ਸ਼ਖਸ, ਜਿਨ੍ਹਾਂ ਦਾ ਅੱਜ ਇੱਕ ਗੀਤ ਹੈ ਚਿੱਟੀ ਪੱਗ, ਉਸ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਇਸ ਗੀਤ ਨੂੰ ਸਾਂਝਾ ਟੀਵੀ ਪੰਜਾਬ ਵੱਲੋਂ ਪੇਸ਼ ਕੀਤਾ ਗਿਆ ਹੈ ਔਰ ਇਸ ਗੀਤ ਬਾਰੇ ਗੱਲਬਾਤ ਕਰਾਂਗੇ ਬਾਈ ਸਤਿਕਾਰ ਤੁੰਗਵਾਲੀ ਨਾਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਤੁਹਾਡੀ ਆਵਾਜ਼ ਦੇ ਵਿੱਚ ਚਿੱਟੀ ਪੱਗ ਜਿਹੜਾ ਗੀਤ ਦਾ ਪੋਸਟਰ ਹੈ, ਅੱਜ ਰਿਲੀਜ਼ ਕੀਤਾ ਗਿਆ ਇਸ
ਬਿਲਕੁਲ ਜੀ, ਬਿਲਕੁਲ।
ਭੁੱਚੋ ਮੰਡੀ ਵਿਖੇ।
ਓਕੇ।
ਸਤਿਕਾਰ, ਕਿੰਨੇ ਚਿਰ ਤੋਂ ਸੰਗੀਤ ਦੇ ਖੇਤਰ ਨਾਲ ਜੁੜੇ ਹੋਏ ਹੋ?
ਸਰ, ਮੈਨੂੰ ਹੋ ਗਏ 35-40 ਸਾਲ।
ਅੱਛਾ, 35-40 ਸਾਲਾਂ ਦੇ ਦੌਰ ਦੇ ਵਿੱਚ ਤੁਸੀਂ ਲਗਭਗ 3, 3.5 ਦਹਾਕੇ ਦੇ ਵਿੱਚ ਗੁਜ਼ਰੇ ਹੋ। ਗੀਤ ਮੈਂ ਸੁਣਿਆ ਤੁਹਾਡਾ ਚਿੱਟੀ ਪੱਗ, ਬੜਾ ਵਧੀਆ, ਇੱਕ ਦਿਲ ਨੂੰ ਟੁੰਬਣ ਵਾਲੀ ਇਹਦੇ 'ਚ ਸ਼ਬਦਾਵਲੀ ਹੈ।
ਓਕੇ ਜੀ, ਓਕੇ।
ਤੇ ਸਤਿਕਾਰ, ਕੀ ਕਹਿਣਾ ਚਾਹੋਗੇ ਕਿ ਇਸ ਗੀਤ ਤੇ ਕਿੰਨੀ ਕੁ ਮਿਹਨਤ ਲੱਗੀ?
ਸਰ, ਇਹ ਗੀਤ ਤੇ ਕਾਫੀ ਮਿਹਨਤ ਕੀਤੀ ਗਈ ਹੈ। ਬਾਈ ਜੀ ਸਾਗਰ ਸਾਹਿਬ, ਹਰਮੇਲ ਸਿੰਘ ਸਾਗਰ ਇਹਨਾਂ ਨੇ ਬੜੀ ਬਖੂਬੀ ਨਾਲ ਆਪਦਾ ਰੋਲ ਨਿਭਾਇਆ ਗਾ, ਯਾਨੀ ਕਿ ਵੀਡੀਓ ਇਹਨਾਂ ਨੇ ਕੀਤਾ ਹੋਇਆ ਮੇਰਾ।
ਜੀ, ਜੀ।
ਹਾਂਜੀ।
ਇਹਨੂੰ ਲਿਖਿਆ, ਇਹ ਕਲਮਬੱਧ ਕਿਹਨਾਂ ਵੱਲੋਂ ਕੀਤਾ ਗਿਆ?
ਇਹ ਮੇਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਮੱਖਣ ਸਿੰਘ।
ਜੀ। ਸੰਗੀਤ ਦੀ ਗੱਲ ਕਰੀਏ, ਸੰਗੀਤ ਇਸ ਗੀਤ ਨੂੰ ਕਿਹਨਾਂ ਵੱਲੋਂ ਦਿੱਤਾ ਗਿਆ?
ਇਹ ਸਾਡੇ ਬਲਰਾਮ ਰਿਸ਼ੀ ਜੀ ਹੈ ਜੀ ਲੁਧਿਆਣੇ ਤੋਂ, ਉਹਨਾਂ ਨੇ ਸੰਗੀਤ ਨਾਲ ਸਵਾਰਿਆ ਗਾ ਗਾਣੇ ਨੂੰ।
ਗੀਤ ਚਿੱਟੀ ਪੱਗ।
ਹਾਂਜੀ, ਹਾਂਜੀ।
ਇੱਕ ਵਿਲੱਖਣ ਗੱਲ ਇਹਦੇ ਵਿੱਚ ਬਾਪ ਬੇਟੇ ਦੀ ਚੱਲੀ ਹੈ, ਹਨਾ?
ਹਾਂਜੀ, ਹਾਂਜੀ, ਹਾਂਜੀ।
ਵੀਡੀਓ ਵੀ ਦੋਸਤੋ ਤੁਹਾਡੇ ਸਾਹਮਣੇ ਆਏਗੀ, ਕਿਉਂਕਿ ਅੱਜ ਜਿਹੜਾ ਪੋਸਟਰ ਹੀ ਜਿਹੜਾ ਰਿਲੀਜ਼ ਕੀਤਾ ਗਿਆ ਇੱਥੇ, ਪੋਸਟਰ ਰਿਲੀਜ਼ ਤੋਂ ਬਾਅਦ ਜਿਹੜੀ ਇਹਦੀ ਵੀਡੀਓ ਵੀ ਰਿਲੀਜ਼ ਕੀਤੀ ਜਾਣੀ ਹੈ। ਥੋੜੇ ਹੀ ਸਮੇਂ ਦੇ ਵਿੱਚ ਇੱਕ ਵੀਡੀਓ ਰੂਪੀ ਇਹ ਗੀਤ ਤੁਹਾਡੇ ਸਾਹਮਣੇ ਆਇਆ। ਸਤਿਕਾਰ, ਅੱਜ ਕੱਲ ਸੋਸ਼ਲ ਮੀਡੀਆ ਹੈ, ਆਪਾਂ ਅਕਸਰ ਦੇਖਦੇ ਹਾਂ ਤੜਕ ਭੜਕ ਵਾਲੀ ਗਾਇਕੀ ਬੜੀ ਚੱਲ ਰਹੀ ਹੈ, ਤੇ ਸਤਿਕਾਰ ਨੇ ਕਦੇ ਇਹ ਨਹੀਂ ਸੋਚਿਆ ਕਿ ਇਦਾਂ ਦੇ ਗੀਤ ਗਾਏ ਜਾਣ?
ਹਾਂਜੀ, ਹਾਂਜੀ।
ਮੈਂ ਤੁਹਾਡਾ ਗੀਤ ਸੁਣਿਆ, ਬਹੁਤ ਵਧੀਆ ਗੀਤ ਹੈ ਇਹ, ਉਹਨਾਂ ਤੋਂ ਹਟ ਕੇ ਹੈ।
ਭਾਈ ਸਾਹਿਬ, ਗੱਲ ਇਹ ਹੈਗੀ ਵੀ ਜਿਹੜਾ ਗਾਣਾ ਮੇਰੀ ਧੀ ਨਾ ਸੁਣ ਸਕੇ, ਮੇਰੀ ਭੈਣ ਨਾ ਸੁਣ ਸਕੇ, ਉਹ ਮੈਂ ਗਾਣੇ ਨੂੰ ਗਾਣਾ ਨਹੀਂ ਸਮਝਦਾ ਗਾ।
ਜੀ, ਜੀ।
ਹਾਂਜੀ।
ਤੇ ਇਹ ਗੀਤ ਦੇ ਵਿੱਚ ਬਿਲਕੁਲ ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਤੁਸੀਂ ਗਾਇਆ ਹੈ ਨਾ?
ਹਾਂਜੀ।
ਇਹ ਪੋਸਟਰ ਅੱਜ ਰਿਲੀਜ਼ ਕੀਤਾ ਹੈ। ਇੱਕ ਵਾਰ ਫੇਰ ਸਤਿਕਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
Thank you.
Puri team ਨੂੰ ਬਹੁਤ ਬਹੁਤ ਮੁਬਾਰਕ, ਕਿਉਂਕਿ ਇਸ ਕੰਮ ਲਈ ਪੂਰੀ ਟੀਮ ਦਾ ਵੱਡਾ ਯੋਗਦਾਨ ਹੁੰਦਾ ਹੈ।
Thank you.
ਸਾਂਝਾ ਟੀਵੀ ਪੰਜਾਬ ਤੇ ਦੋਸਤੋ ਜਲਦੀ ਦੇਖੋਗੇ ਚਿੱਟੀ ਪੱਗ ਗੀਤ, ਤੇ ਵੱਧ ਤੋਂ ਵੱਧ ਕਰੋ ਸਪੋਰਟ, ਦੱਬ ਕੇ ਸਪੋਰਟ ਕਰੋ ਇਸ ਗੀਤ ਨੂੰ, ਕਿਉਂਕਿ ਸੱਭਿਆਚਾਰ ਨਾਲ ਸਾਡੇ ਪਰਿਵਾਰਕ ਗੀਤਾਂ ਨੂੰ ਅੱਗੇ ਲਿਜਾਣ ਦੀ ਲੋੜ ਹੈ। ਜਿਨ੍ਹਾਂ ਵਿੱਚ ਸਾਡੇ ਪਰਿਵਾਰਾਂ ਦੀ ਗੱਲ ਹੋਵੇ, ਸਾਡੇ ਰਿਸ਼ਤਿਆਂ ਦੀ ਗੱਲ ਹੋਵੇ, ਉਹ ਗੀਤਾਂ ਨੂੰ ਅੱਗੇ ਲਿਜਾਣ ਦੀ ਲੋੜ ਹੈ, ਜੋ ਸਤਿਕਾਰ ਤੁੰਗਵਾਲੀ ਨੇ ਆਪਣੀ ਆਵਾਜ਼ ਦੇ ਵਿੱਚ ਗਾਇਆ। ਤੇ ਸਾਂਝਾ ਟੀਵੀ ਪੰਜਾਬ ਵੱਲੋਂ ਪੇਸ਼ਕਸ਼ ਚਿੱਟੀ ਪੱਗ। ਸਤਿ ਸ਼੍ਰੀ ਅਕਾਲ।